ਫਾਇਰ ਬ੍ਰਿਗੇਡ ਵੀ ਪਹੁੰਚ ਗਈ ਸੀਗੀ।
ਮੂੰਹ ਮੱਚ ਗਿਆ, ਡੇਕਾਂ ਨਾ ਭਜਾਇਓ ਤੋੜ ਕੇ। ਅਸੀਂ ਬਤਾ ਸਿੱਧਾ ਸਾਡੇ ਪੈਰ ਤੋਂ ਨਗਵਾਣੇ ਵਾਲੇ, ਉਸ ਤੋਂ ਬਾਅਦ ਪਿੰਡ ਵਾਲੇ ਕੋਲ ਅਸੀਂ ਵੀ ਤੇ ਆਪ ਪਿੰਡ ਦੇ ਸੀਗੇ।
ਸਾਨੂੰ ਤਾਂ ਭਰਾਵਾ ਜਿਵੇਂ ਉਹ ਜਾ ਫੋਨ ਗਿਆ, ਬਲਵੰਤ ਸੀਗਾ ਇੱਥੇ, ਉਹ ਉੱਥੇ ਬੈਠਾ ਸੀਗਾ। ਅੱਛਾ, ਅੱਛਾ। ਕੋਠੇ 'ਚ ਹੀ। ਉਹ ਵੈਸੇ ਮੈਨੂੰ ਕਹਿੰਦਾ ਯਾਰ ਮੈਂ ਗੇੜਾ ਮਾਰਿਆ, ਮੈਂ ਪਿੱਛੇ ਜਵਾਰ ਨੂੰ ਪਾਣੀ ਲਾਈ ਜਾਂਦਾ ਸੀ। ਉਹਨੇ ਕੀਤਾ ਫੋਨ, ਕਹਿੰਦਾ ਕਿ ਯਾਰ ਉਹ ਤਾਂ ਆਹ ਗੱਲ ਹੋ ਗਈ।
ਫਾਇਰ ਬ੍ਰਿਗੇਡ ਵੀ ਪਹੁੰਚ ਗਈ ਤੇ ਪਰ ਕਿਸਾਨਾਂ ਨੇ ਅੱਗ ਨੂੰ ਆਪ ਕੰਟਰੋਲ ਕਰ ਲਿਆ ਸੀਗਾ। ਤੇ ਬ੍ਰਿਗੇਡ ਪਹੁੰਚ ਗਈ ਸੀ ਅੱਧੇ ਘੰਟੇ ਬਾਅਦ। ਤੇ ਖੈਰ ਅੱਗ ਨੂੰ ਕੰਟਰੋਲ ਹੋ ਚੁੱਕਿਆ ਹੈ।
ਯਾਰ ਬਾਈ, ਇਹ ਬੀੜੀ ਪੀਣੀ ਹੈ ਨਾ, ਭਾਵੇਂ ਨਾ ਜਾ, ਭਾਵੇਂ ਪਾਸੇ ਬਹਿ ਦੇ ਪੀ ਲਓ।
ਜੰਟੀ ਹੈ, ਜੰਟੀ ਪੀਂਦਾ
ਹੈ। ਉਹ ਬਾਈ ਐਂ ਬੱਤੀ
ਪਾਣੀ
ਪਾ ਦੇ, ਪਾਣੀ ਪਾ ਦੇ ਭਾਵੇਂ ਬਾਈ ਕਿਵੇਂ ਉਹ ਬੜਾ ਸੈਕਸੀ ਨਹੀਂ ਪੀਂਦਾ।
ਉਹਦੀ ਇਹ ਹੈ ਤਾਂ ਸ਼ਰਾਰਤ ਹੈ। ਜੋ ਉਹ ਚੁੰਡ ਚੋਂ ਸੁੱਟਿਆ ਕਿਸੇ ਨੇ, ਉਹ ਚੁੰਡ ਚੋਂ ਚੱਲੀ ਅੱਗ।
ਬੀੜੀ ਪੀ ਕੇ ਸਿੱਟ ਕੇ ਗਿਆ ਕੋਈ, ਕਿਸੇ ਨੇ ਇੱਥੇ ਜਾਣ ਬੁੱਝ ਕੇ ਗਲਤ ਕੀਤੀ ਕਿਸੇ ਨੇ।
ਤੁਰਿਆ ਜਾਂਦਾ ਬੀੜੀ।
ਇਹ ਘਟਨਾ ਜੀ ਕੋਟ ਭਾਈ ਪਿੰਡ ਵਿਰਕਾਂ ਵਾਲੀ ਸੜਕ ਤੇ ਅੱਗ ਲੱਗ ਚੁੱਕੀ ਸੀਗੀ, ਪਰ ਕੰਟਰੋਲ ਕਰ ਲਈ ਸੀ ਕਿਸਾਨਾਂ ਨੇ ਪਹਿਲਾਂ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ, ਪਾਣੀ ਪਾ ਰਹੀ ਹੈ ਜਿੱਥੇ ਕਿਤੇ ਮਾੜੀ ਮੋਟੀ ਅੱਗ ਧੁਖਦੀ ਹੈ। ਤੇ ਕਿਸਾਨ ਭਰਾ ਵੀ ਲੱਗੇ ਤੇ ਫਾਇਰ ਬ੍ਰਿਗੇਡ ਵਾਲੇ ਵੀ ਲੱਗੇ ਨੇ ਨਾਲ। ਪਰ ਅੱਗ ਤੇ ਕੰਟਰੋਲ ਹੋ ਗਿਆ, ਬਚਤ ਰਹਿ ਚੁੱਕੀ ਹੈ। ਬਚਤ ਰਹੇਗੀ ਚਲੋ। ਘੱਟੋ ਘੱਟ 4 ਕਨਾਲਾਂ ਕਣਕ ਦੀਆਂ ਤੱਕ ਮੱਚ ਗਈਆਂ।
ਇੱਧਰ ਗਏ ਸੀ ਬੱਬੂ ਵੀ ਯਾਰ, ਖੇਤ ਅੱਗ ਪਈ ਟਿੱਲੇ ਕੋਲੇ।
ਤੇ ਕੋਟ ਭਾਈ ਪਿੰਡ ਦੇ ਤੇ ਵਿਰਕ ਕਲਾਂ ਦੇ ਲੋਕ ਪਹੁੰਚ ਚੁੱਕੇ ਸੀਗੇ।
ਗੱਠਾ ਤੋਂ ਨਹੀਂ ਟੱਪਣਾ। ਨਹੀਂ, ਨਹੀਂ, ਉਹ ਤੇ ਛੱਡ ਕੇ।